ਭਾਈ ਸੋਨਾਲੀਕਾ 750 DI 750 RX ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਜੇ 14 ਦੇ ਨੇ ਜੀ, ਮੂਹਰਲੇ 750 16 ਦੇ ਨੇ ਜੀ। ਕੀ ਨਾਮ ਹੈ ਜੀ ਬਾਬਾ ਜੀ ਆਪਣਾ? ਕੀ ਨਾਮ ਹੈ ਜੀ?
ਕਰਨੈਲ ਸਿੰਘ ਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
94636।
94636।
20739।
20739 ਜੀ। ਪਿੰਡ ਕਿਹੜਾ ਜੀ?
ਪੰਜਗਰਾਈਂ ਖੁਰਦ।
ਪੰਜਗਰਾਈਆਂ ਖੁਰਦ ਜੀ, ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ। ਇਹ ਤੋਂ ਇਲਾਵਾ ਹੋਰ ਵੀ ਟਰੈਕਟਰ ਵਿਕੇ ਹੋਏ? ਹੋਰ ਵੀ ਟਰੈਕਟਰ ਹੈ ਜੀ ਆਪਣੇ ਲਵੇ? ਆਹੀ ਟਰੈਕਟਰ ਹੈ ਜੀ?
ਉਹ ਖੜਾ DI
265 ਜੀ। ਇਹ ਟਰੈਕਟਰ ਹੈ ਜੀ, ਮੰਨ ਲਾ 13 ਮਾਡਲ ਹੈ ਜੀ, 4 ਲੱਖ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਬਾਬੇ ਨੇ ਮੋਬਾਈਲ ਨੰਬਰ ਵਿੱਚ ਬੋਲਤਾ ਜੀ। ਨਾਲ ਖੜਾ ਜੀ 6055 ਫਾਰਮ ਟਰੈਕ ਸੁਪਰ ਮੈਕਸ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਪਿਛਲੇ ਹੈਗੇ ਨੇ 50 ਪੈਸੇ, ਮੂਹਰਲੇ 50 ਪੈਸੇ। ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ। 6055 ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ, 14 ਮਾਡਲ ਹੈ ਜੀ। ਮੋਗਾ ਟਰੈਕਟਰ ਮੰਡੀ 'ਚ ਟਰੈਕਟਰ ਹੈ ਜੀ ਇਹ। 14 ਮਾਡਲ, 4 ਲੱਖ 50 ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 60 RX ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। HDM double distributor ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਕਿਹੜਾ ਪਿੰਡ ਹੈ ਬਾਈ ਜੀ? ਦੀਪਗੜ੍ਹ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ? ਮੋਬਾਈਲ ਨੰਬਰ ਕੀ ਹੈ ਵੀਰੇ?
98726 60800।
ਇੱਕ ਵਾਰੀ ਹੋਰ ਬੋਲ ਵੀਰੇ।
98726 60800।
ਹਾਂਜੀ, ਇਹ ਬਾਈਆਂ ਸੋਨਾਲੀਕਾ ਟਰੈਕਟਰ ਜੀ, ਬਾਈਆਂ ਨਾਲ ਕੰਟੈਕਟ ਕਰਿਓ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 17 ਮਾਡਲ, 5 ਲੱਖ 50 ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ 1 605 ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪਿਛਲੇ ਟਾਇਰ ਬਿਲਕੁਲ ਘਸੇ ਹੋਏ ਨੇ ਜੀ, ਮੂਹਰਲੇ ਵੀ ਘਸੇ ਹੋਏ ਨੇ। ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, PB 19, 2009 model ਹੈ ਜੀ, 9 ਮਾਡਲ ਹੈ ਜੀ, 2 ਲੱਖ 90 ਹਜ਼ਾਰ ਡਿਮਾਂਡ ਹੈ ਜੀ ਇਹਦੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਜੌਨ ਡੀਅਰ 5103 ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ। ਟਾਇਰ ਚਾਰੇ ਚੈੱਕ ਕਰ ਲਓ, ਗੁੱਡਈਅਰ ਦੇ ਟਾਇਰ ਨੇ ਜੀ, ਟਾਇਰ ਹੈਗੇ 80 ਪੈਸੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਹੈਵੀ ਬੰਪਰ ਹੈ ਜੀ।
ਬਾਈਆਂ ਨੇ ਰੇਟ ਇਹਦੇ ਪਾਇਆ ਨਹੀਂ ਹਜੇ। ਨਾਲ ਖੜਾ ਜੀ ਮਹਿੰਦਰਾ 475 DI, tyre ਚਾਰੇ ਨਵੇਂ ਨੇ ਬਿਲਕੁਲ, ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਕਰਵਾਇਆ ਹੋਇਆ ਜੀ। ਮਹਿੰਦਰਾ 575 DI ਜੀ। ਨਾਲ ਖੜਾ ਜੀ ਸਵਰਾਜ 735 FE ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪੋਲੋ ਦੇ ਟਾਇਰ ਨੇ ਜੀ। ਮੂਹਰਲੇ ਟਾਇਰ ਹੈਗੇ ਨੇ 50 ਪੈਸੇ, ਕੱਟਵੇਂ ਹਿੱਸੇ 'ਚ ਹੈ ਜੀ। ਸੈਂਟਰ ਗੇਅਰ, 735 FE ਜੀ। 2000 ਮਾਡਲ ਹੈ ਜੀ, 1,98,000 ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸਵਰਾਜ 855 ਜੀ, ਚੌਰਸ ਸੋ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਪਿਛਲੇ ਟਾਇਰ ਨੇ ਗੁੱਡਈਅਰ ਦੇ, ਮੂਹਰਲੇ ਟਾਇਰ ਘਸੇ ਹੋਏ ਨੇ ਥੋੜ੍ਹਾ ਜਿਹਾ। ਹੈਵੀ ਬੰਪਰ ਲੱਗਾ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 98 ਮਾਡਲ ਹੈ ਜੀ, 2,40,000 ਇਹਦੀ ਡਿਮਾਂਡ ਹੈ ਜੀ। ਬਾਈ, ਕਿਹੜਾ ਪਿੰਡ ਹੈ ਜੀ?
ਕਾਲਾ ਜੀ।
ਇਹ ਕਿੱਥੇ ਜੀ?
ਇਹ ਇੱਥੇ ਨਾਲ ਗੁੱਟੂ ਦੇ ਨਾਲ ਹੀ ਹੈ।
ਜ਼ਿਲ੍ਹਾ ਮੋਗਾ ਜੀ?
ਹਾਂ।
ਕੀ ਨਾਮ ਹੈ ਬਾਈ ਦਾ ਜੀ?
ਮਨਜੀਤ ਸਿੰਘ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
7659813593।
ਇੱਕ ਵਾਰੀ ਹੋਰ ਬੋਲ ਦਿਓ ਬਾਈ।
7659813593।
ਇਕੱਲਾ ਟਰੈਕਟਰ ਵਿਕਾਊ ਬਾਈ ਆਪਣਾ?
ਆਹ ਵੀ ਵਿਕਾਊ, ਉਹ ਵੀ ਹੈ।
ਇਹ ਦੋਨੇ ਟਰੈਕਟਰ ਬਾਈਆਂ ਦੇ ਨੇ ਜੀ। 735 ਬਾਈ ਦਾ ਜੀ, 855 ਵੀ ਜੀ। ਇਹ ਬਾਈ ਨਾਲ ਕੰਟੈਕਟ ਕਰਿਓ ਜੀ। ਨਾਲ ਖੜਾ ਜੀ ਮਹਿੰਦਰਾ 265 DI ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਮੂਹਰਲੇ ਟਾਇਰ ਨੇ ਗੁੱਡਈਅਰ ਦੇ ਜੀ, ਪਿਛਲੇ JK ਦੇ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਪੰਜਾਬ ਨੰਬਰ ਹੈ ਜੀ, 98 ਮਾਡਲ ਹੈ ਜੀ, 1,82,000 ਰੁਪਏ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਸਵਰਾਜ 855 FE ਜੀ, 4 star, reverse PTO, power steering, centre gear, double distributor, heavy bumper। ਮੂਹਰਲੇ tyre ਹੈਗੇ ਨੇ ਬਾਈ ਦੇ 50 ਪੈਸੇ, MRF ਦੇ ਟਾਇਰ ਨੇ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਬਾਈ ਜੀ, ਕਿਹੜਾ ਪਿੰਡ ਹੈ ਜੀ? ਹੈਂ ਜੀ? ਦੋਧਰ ਜੀ। ਕਿਹੜਾ ਜ਼ਿਲ੍ਹਾ ਜੀ? ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ? ਲਓ ਜੀ, ਅੰਕਲ ਦਾ ਮੋਬਾਈਲ ਨੰਬਰ ਹੈ 97792 ਜੀ। ਅੱਗੇ ਜੀ? 80813 ਜੀ। ਕਿਰਲੋਸਕਰ ਦਾ ਇੰਜਨ ਹੈ ਜੀ ਇਹਦਾ। 1.9 ਆ ਜੀ, 15 ਮਾਡਲ, 5,50,000 ਡਿਮਾਂਡ ਕਰੀ ਆ ਬਾਈਆਂ ਨੇ। ਪੰਜਾਬ ਨੰਬਰ ਹੈ ਜੀ। ਨਾਲ ਖੜਾ 735 ਸਵਰਾਜ ਜੀ, FE ਜੀ। ਟਾਇਰ ਚਾਰੇ ਘਸੇ ਹੋਏ ਨੇ ਜੀ, ਨੌਨ ਪਾਵਰ ਹੈ, ਸੈਂਟਰ ਗੇਅਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ।
ਇਹ ਹੈ ਜੀ 95 ਮਾਡਲ, ਇਹਦੀ ਡਿਮਾਂਡ ਹੈ ਜੀ 1,28,000 ਜੀ। ਨਾਲ ਖੜਾ ਜੀ ਸੋਨਾਲੀਕਾ DI 60 RX ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ। ਟਾਇਰ ਹੈਗੇ ਨੇ ਚਾਰੇ 80 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, PB 29, 14 model ਹੈ ਜੀ ਇਹ। 4,35,000 ਦੀ ਡਿਮਾਂਡ ਹੈ ਜੀ। Side gear, power steering, distributor, MRF ਦੇ ਟਾਇਰ ਨੇ ਜੀ। ਕਿਹੜਾ ਪਿੰਡ ਬਾਬਾ ਜੀ?
ਬੁੱਟਰ ਜੀ।
ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਮੈਂ ਉਹ ਭਰਾ ਦਾ ਉਹ ਖੜਾ।
ਠੀਕ ਹੈ ਜੀ। ਨਾਲ ਖੜਾ ਜੀ ਸਵਰਾਜ 855 ਜੀ, ਕੱਟ ਮੇਸੇ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਗੁੱਡਈਅਰ ਦੇ ਟਾਇਰ ਨੇ ਜੀ। 4 ਮਾਡਲ ਟਰੈਕਟਰ ਹੈ ਜੀ ਇਹ। 2,85,000। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਦਿਖਾਉਣੇ ਆ ਜੀ। ਸਵਰਾਜ 963 FE ਜੀ, 5 ਸਟਾਰ ਆ ਜੀ, 4x4 ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 5 ਸਟਾਰ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ, ਪੰਜਾਬ ਨੰਬਰ ਟਰੈਕਟਰ ਹੈ ਜੀ। MRF ਦੇ ਟਾਇਰ ਨੇ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਹੈਵੀ ਬੰਪਰ ਲੱਗਿਆ ਹੋਇਆ ਜੀ। ਹੁੱਡ ਵਾਲੀ ਛਤਰੀ ਹੈ ਜੀ। ਐਂਪ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਇਹ ਹੈ ਜੀ 21 ਮਾਡਲ ਟਰੈਕਟਰ ਹੈ ਜੀ। 9,90,000 ਡਿਮਾਂਡ ਹੈ ਜੀ। ਹੈਵੀ ਵੇਟ ਨੇ ਜੀ ਲੱਗੇ ਹੋਏ। ਨਾਲ ਬਈ ਹਲ ਨੇ 15, ਬਾਈਆਂ ਲਵੇ ਪੰਜ ਸੰਦ ਵਿਕਾਊ ਨੇ ਜੀ ਇਹ। 15 ਹਲ, ਇਹਨਾਂ ਦੀ ਡਿਮਾਂਡ ਆ ਜੀ 52,000। ਨਾਲ ਆ ਜੀ ਲੇਜ਼ਰ ਲੀਵਰ ਜੀ। ਇਹ ਹੈ ਜੀ 23 ਮਾਡਲ, ਇਹ ਨਿਊ ਪੰਜਾਬ ਐਗਰੀਟੈਕ ਵਾਲਿਆਂ ਦਾ ਜੀ। ਇਹ 23 ਮਾਡਲ ਹੈ, ਇਹਦੀ ਡਿਮਾਂਡ ਹੈ ਜੀ 2,85,000। ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਤੁਹਾਨੂੰ ਇੱਕ ਸਵਰਾਜ ਟਰੈਕਟਰ ਹੋਰ ਦਿਖਾਉਣੇ ਆ ਜੀ। ਇਹ ਹੈ ਜੀ 855, 5 ਸਟਾਰ ਹੈ ਜੀ, ਰਿਵਰਸ PTO, power steering, side gear ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ। ਇਹ ਹੈ 23 ਮਾਡਲ ਜੀ, ਉਹ 21 ਮਾਡਲ ਸੀ, ਇਹ 23 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 23 ਮਾਡਲ ਹੈ, 7,90,000 ਡਿਮਾਂਡ ਹੈ ਜੀ। ਇੱਕ ਤੁਹਾਨੂੰ ਟਰਾਲੀ ਦਿਖਾਉਣੀ ਜੀ ਨਾਲ।
ਇਹ ਹੈ ਜੀ 14/7 ਦੀ ਟਰਾਲੀ ਜੀ। ਟਰਾਲੀ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ, ਡਬਲ ਟਾਇਰ ਹੈ ਜੀ, ਵਧੀਆ ਬੈੱਡ ਲੱਗਿਆ ਹੋਇਆ ਜੀ। 14/7, ਇਹਦੀ ਡਿਮਾਂਡ ਹੈ ਜੀ 3,90,000। ਬਾਈਆਂ ਦਾ ਕੰਟੈਕਟ ਨੰਬਰ ਤੁਹਾਨੂੰ ਦੱਸਦੇ ਹਾਂ ਜੀ। ਬਾਈ, ਕਿਹੜਾ ਪਿੰਡ ਆ?
ਪਿੰਡ ਕਾਲੇ ਕੇ ਜੀ।
ਪਿੰਡ ਕਾਲੇ ਕੇ?
ਹਾਂਜੀ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
97।
ਹਾਂਜੀ।
0000।
ਹਾਂਜੀ।
8152।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ ਬਾਈ।
97।
ਹਾਂਜੀ।
00008152।
ਇਸ ਤੋਂ ਇਲਾਵਾ ਹੋਰ ਵੀ ਕਿਹੜੇ ਸੰਦ ਵਿਕਾਊ ਨੇ ਬਈ ਆਪਣੇ ਘਰੇ?
ਘਰੇ ਹੈਗੇ ਜੀ 6-7 ਸੰਦ ਹੋਰ ਆ ਜੀ।
ਉਹ ਕਿਹੜੇ ਕਿਹੜੇ?
ਫਾਰਮ ਟਰੈਕ 60 ਟਰੈਕਟਰ ਆ ਜੀ, ਚਾਰ ਮਾਡਲ।
ਅੱਛਾ ਜੀ।
ਇੱਕ ਸਿੰਪਲ ਟਰਾਲੀ ਹੈ ਜੀ।
ਜਿਹੜਾ ਚਾਰ ਮਾਡਲ ਆ, ਉਹਦੀ ਕੀ ਡਿਮਾਂਡ ਹੈ ਜੀ?
ਉਹਦਾ 245 ਜੀ।
245 ਜੀ। ਇਹ ਟਰਾਲੀ ਕਿਹੜੀ ਹੈ ਜੀ?
ਟਰਾਲੀ ਬਗੈਰ ਜੈਕ ਤੋਂ ਹੌਲੀ ਟਰਾਲੀ ਹੈ ਜੀ।
ਬਗੈਰ ਜੈਕ ਤੋਂ ਵੀ?
ਹਾਂਜੀ।
ਉਹ ਮੰਨ ਲਓ ਵੀ 11 ਛੇ ਹੋਊਗੀ।
ਟਰਾਲੀ ਪੁਰਾਣੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਉਹਦੀ ਕੀ ਡਿਮਾਂਡ ਹੈ ਜੀ?
ਉਹਦੀ ਹੈਗੀ 65,000 ਰੁਪਏ।
ਉਹਦਾ 65,000 ਰੁਪਇਆ। 10 ਫੁੱਟੀ ਹੋਊ?
11 ਜੀ।
11, 11 ਛੇ। ਉਸ ਤੋਂ ਇਲਾਵਾ ਸੁਹਾਗਾ ਇੱਕ ਹੈ?
ਹਾਂਜੀ, ਇੱਕ ਸੁਹਾਗਾ ਜੀ, ਗਿਆਨੀਆਂ ਦਾ ਬਣਿਆ।
ਗਿਆਨੀਆਂ ਦਾ, ਬਰਨਾਲੇ ਵਾਲਾ?
ਬਰਨਾਲੇ ਦਾ, ਹਾਂਜੀ।
ਹਾਂਜੀ, ਉਹਦੀ ਡਿਮਾਂਡ ਕੀ ਹੈ ਜੀ?
ਉਹਦਾ 35,000 ਰੁਪਏ।
ਲੋਹੇ ਦਾ ਜੀ?
ਹਾਂਜੀ, ਲੋਹੇ ਦਾ ਬਣਿਆ ਜੀ, ਟਾਇਰਾਂ ਵਾਲਾ।
ਉਸ ਤੋਂ ਇਲਾਵਾ ਹੋਰ ਵੀ ਹੈ ਕੋਈ?
ਹਾਂਜੀ, ਇੱਕ ਜਿੰਦਰਾ ਜੀ।
ਅੱਛਾ ਜੀ, ਕਿਹੜਾ ਜਿੰਦਰਾ ਜੀ?
ਆ ਵੱਟਾ ਪਾਉਣ।
ਵੱਟਾ ਪਾਉਣ ਵਾਲਾ ਜੀ?
ਹਾਂਜੀ ਹਾਂਜੀ।
ਤਵੀ ਵਾਲਾ ਕਿ ਦੂਸਰਾ ਜੀ?
ਨਹੀਂ, ਦੂਸਰਾ ਜੀ।
ਅੱਛਾ ਜੀ, ਉਹਦੀ ਕੀ ਡਿਮਾਂਡ ਹੈ ਜੀ?
ਉਹਦਾ 8000 ਰੁਪਏ।
ਉਹਦਾ 8000 ਰੁਪਏ। ਲੈ ਬਾਈਆਂ ਦਾ ਪਿੰਡ ਹੈ ਜੀ ਕਾਲੇ ਕੇ, ਜ਼ਿਲ੍ਹਾ ਬਾਘਾ ਪੁਰਾਣਾ ਜੀ।
ਹਾਂਜੀ ਹਾਂਜੀ।
ਬਾਈਆਂ ਨਾਲ ਕੰਟੈਕਟ ਕਰਿਓ, ਬਾਈਆਂ ਲਵੇ ਸੰਦ ਵਿਕਾਊ ਨੇ ਜੀ ਸਾਰੇ। ਇਹ ਸੰਦ ਕਿਉਂ ਵੇਚਦੇ ਵੀਰੇ?
ਇਹ ਤਾਂ ਆਪਾਂ ਲਏ ਸੀ ਬਈ ਯਾਰ, ਇਹ ਸੰਦ ਤਾਂ ਸਾਰੇ।
ਅੱਛਾ ਅੱਛਾ।
ਕਿਸੇ ਘਰੋਂ, ਬੰਦਾ ਬਾਹਰ ਗਿਆ ਸੀਗਾ।
ਅੱਛਾ।
ਹਾਂ, ਇਹ ਤਾਂ ਆਪਾਂ ਵਪਾਰ ਵਾਸਤੇ ਲਏ ਆ।
ਅੱਛਾ, ਵਪਾਰ ਵਾਸਤੇ ਲਏ ਆ।
ਹਾਂਜੀ।
ਬਾਈ ਨੇ ਕਿਸੇ ਤੋਂ ਲਏ ਸੀ, ਬੰਦਾ ਬਾਹਰ ਗਿਆ ਹੋਇਆ ਜੀ। ਇਹ ਸਾਰੇ ਪਹਿਲੇ ਨਾਂ ਨੇ ਜੀ?
ਨਾ ਹੀ ਹੈ ਜੀ। ਦੋਵੇਂ ਟਰੈਕਟਰ ਪਹਿਲੇ ਨਾਂ।
ਉਹ ਕਿੰਨੇ ਘੰਟੇ ਚੱਲੇ ਜੀ?
ਉਹ 400 ਘੰਟਾ ਚੱਲੇ।
ਉਹ 400 ਘੰਟਾ ਹੈ ਜੀ।
ਇਹ 900 ਘੰਟਾ ਚੱਲੇ।
ਇਹ 900 ਘੰਟਾ, 963 ਤਾਂ 900 ਘੰਟਾ ਚੱਲੇ ਜੀ, 855 ਜਿਹੜਾ ਉਹ 400 ਘੰਟਾ ਚੱਲੇ ਜੀ। ਲੈ ਬਾਈਆਂ ਨਾਲ ਕੰਟੈਕਟ ਕਰਿਓ ਜੀ, ਮੋਬਾਈਲ ਨੰਬਰ ਤੁਹਾਨੂੰ ਦੱਸਤਾ ਜੀ।